ਮੌਕਾ ਮਿਲਿਆ ਸੀ। ਆਪਾਂ ਸਾਰੇ 11 ਦੇ ਮੈਂਬਰ, 12ਵੀਂ ਸਰਪੰਚਣੀ, 5 ਸਾਲ ਤੇ 10 ਮਹੀਨੇ ਹੋ ਗਏ ਆਪਾਂ ਨੂੰ ਬਣਿਆਂ ਨੂੰ। ਉਸ ਤੋਂ ਬਾਅਦ ਸਾਰੇ ਮੈਂਬਰ ਸਾਹਿਬਾਨਾਂ ਦਾ ਤੇ ਸਾਡੀਆਂ ਮੈਂਬਰਨੀਆਂ ਦਾ ਬਹੁਤ ਬਹੁਤ ਧੰਨਵਾਦ ਤੇ ਨਗਰ ਵਾਲਿਆਂ ਦਾ ਬੜਾ ਧੰਨਵਾਦ ਆ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ। ਅਸੀਂ ਕੋਸ਼ਿਸ਼ ਕੀਤੀ ਸਾਰੀ ਸਾਡੀ ਪੰਚਾਇਤ ਨੇ ਵੀ ਉਹਨਾਂ ਦੇ ਭਰੋਸੇ ਦੇ ਉੱਤੇ ਪੂਰਾ ਉਤਰਨ ਦੀ। ਹਰ ਹਾਲਤ ਦੇ ਵਿੱਚ ਜਿੰਨਾ ਵੀ ਸਾਤੋਂ ਹੋਇਆ ਬਹੁਤ ਕੀਤਾ, ਪਰ ਬੜੇ ਕੰਮ ਰਹਿ ਜਾਂਦੇ ਆ। ਜੋ ਰਹਿ ਗਏ, ਸੱਚੇ ਪਾਤਸ਼ਾਹ ਇਸ ਨਗਰ ਨੂੰ ਤਰੱਕੀਆਂ ਬਖਸ਼ੇ, ਬੁਲੰਦੀਆਂ ਤੇ ਜਾਵੇ ਸਾਡਾ ਨਗਰ। ਜਿਹੜੇ ਕਾਰਜ ਰਹਿੰਦੇ ਆ, ਜੋ ਨਵੀਂ ਪੰਚਾਇਤ ਬਣੂਗੀ, ਜੋ ਨਗਰ ਦਾ ਹੁਕਮ ਹੋਊਗਾ, ਉਹ ਕੱਲ੍ਹ ਤੋਂ ਸ਼ੁਰੂ ਹੋਣਾਗਾ। ਅੱਜ ਅਸੀਂ ਇੱਥੇ ਸਾਰੀ ਪੰਚਾਇਤ, ਸਾਡੇ ਚੌਕੀਦਾਰ ਸਾਹਿਬ ਤਿੰਨ ਜਿਨ੍ਹਾਂ ਨੇ ਸਾਡੇ ਨਾਲ ਕੰਮ ਕੀਤਾ, ਚਾਚਾ ਦਰਸ਼ਨ ਸਿੰਘ ਜੀ ਜੋ ਸ਼ਮਸ਼ਾਨ ਘਾਟ ਤੇ ਟੈਂਕੀ ਦੇ ਵਿੱਚ ਕੰਮ ਕਰਦਾ, ਕੁੜੀ ਜਿਹਨੇ ਨਰੇਗਾ ਦੀਆਂ ਆਪਣੇ ਨਾਲ 2.5-3 ਸਾਲ ਹਾਜ਼ਰੀਆਂ ਲਾਈਆਂ। ਵਿਸ਼ੇਸ਼ ਤੌਰ ਤੇ ਪ੍ਰੋਗਰਾਮ ਰੱਖਿਆ ਚਾਹ ਪਾਣੀ ਦਾ, ਧੰਨਵਾਦ ਕਰਨ ਲਈ ਤੁਹਾਡਾ। ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ, ਨਗਰ ਹੋਰ ਵੀ ਉੱਚੀਆਂ ਬੁਲੰਦੀਆਂ ਤੇ ਜਾਵੇ, ਜੋ ਕਾਰਜ ਰਹਿੰਦੇ ਆ ਉਹ ਵੀ ਪੂਰੇ ਹੋਣ ਨਗਰ ਦੇ। ਪਰ ਜੋ ਜਿੰਨੇ ਆਪਾਂ ਵਾਅਦੇ ਕੀਤੇ ਸੀ ਤਕਰੀਬਨ ਪੂਰੇ ਹੋ ਗਏ, ਕੁਛ ਰਹਿ ਵੀ ਜਾਂਦੇ ਆ। ਜਿੱਥੇ ਆਪਾਂ ਪੈਨਸ਼ਨਾਂ ਦਾ ਕਾਰਜ ਸੀ, ਉਹ ਬਿਨਾਂ ਪਾਰਟੀ ਬੇਸ ਤੋਂ ਆਪਾਂ ਸਾਰਿਆਂ ਦੇ ਕਾਰਜ ਕੀਤੇ ਆ, ਕੋਈ ਪਾਰਟੀ ਦਾ ਸੰਬੰਧ ਨਹੀਂ, ਕੁਛ ਨਹੀਂ। ਰਾਸ਼ਨ ਕਾਰਡ ਬਣੇ, ਉਹ ਵੀ ਆਪਾਂ ਤੇ ਕਿਸੇ ਵੀ ਮੈਂਬਰ ਨੇ ਸਾਡੇ ਨਾਲ ਪਾਰਟੀ ਬੇਸ ਵਾਲੀ ਗੱਲ ਵੀ ਨਹੀਂ ਕੀਤੀ। ਅਮਨਾ ਵੀ ਉੱਥੇ ਜਾਂਦਾ ਰਿਹਾ ਬੀਡੀਓ ਦਫ਼ਤਰ, ਇਹਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ। ਸਾਰੇ ਮੈਂਬਰਾਂ ਦਾ ਮੈਂ ਦੁਬਾਰਾ ਫੇਰ ਤੇ ਨਗਰ ਵਾਲਿਆਂ ਦਾ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਦਾ, ਜਿਹਨੇ ਸਾਡੇ ਤੇ ਭਰੋਸਾ, ਸਾਡੇ ਨਗਰ ਨੂੰ ਸੁਮੱਤ ਬਖਸ਼ੀ, ਉਹਨਾਂ ਨੇ ਸਾਡੇ ਤੇ ਭਰੋਸਾ ਕੀਤਾ। ਪਰ ਅੱਜ ਅਸੀਂ ਸਾਡੇ 11 ਮੈਂਬਰ ਬੈਠੇ ਆ, 12ਵੀਂ ਸਰਪੰਚਣੀ। ਮੈਂ ਇੱਥੇ ਇੱਕ ਵਿਸ਼ੇਸ਼ ਗੱਲ ਦੱਸਣੀ ਚਾਹੁੰਦਾ, ਤਕਰੀਬਨ ਖਜ਼ਾਨਾ ਖਾਲੀ ਮਿਲਦਾ ਹੁੰਦਾ ਜਦੋਂ ਕੋਈ ਪੰਚਾਇਤ ਜਾਂਦੀ ਆ ਜਾਂ ਸਰਕਾਰ ਜਾਂਦੀ ਆ। ਅਸੀਂ ਖਜ਼ਾਨੇ ਦੇ ਵਿੱਚ 60 ਤੋਂ 62 ਲੱਖ ਰੁਪਈਆ ਅੱਜ ਛੱਡ ਕੇ ਜਾ ਰਹੇ ਆ, ਜੋ ਸਾਡੇ ਖਾਤੇ ਦੇ ਵਿੱਚ ਪੰਚਾਇਤ ਦੇ ਪਿਆ ਗਾ। ਤੇ ਦੁਬਾਰਾ ਫੇਰ ਮੈਂ, ਮੇਰੇ ਪੱਤਰਕਾਰ ਵੀਰ ਆਏ ਆ, ਇਹਨਾਂ ਦਾ ਵੀ ਤੇ ਨਗਰ ਦਾ ਵੀ ਤੇ ਸਾਡੀ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਆ, ਸਾਰਿਆਂ ਦਾ ਕੋਟਨ ਕੋਟ ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।